ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਬਾਈ ਗੋਹ ਦਾ ਬੱਚਾ, ਜਿਹਨੂੰ ਕਹਿ ਦਿੰਦੇ ਆ ਵੀ ਇਹ ਪਾਣੀ ਪੀ ਲਵੇ ਤਾਂ ਬੰਦੇ ਦੇ ਡੰਗ ਮਾਰ ਕੇ ਬੰਦਾ ਮਰ ਜਾਂਦਾ, ਇੱਦਾਂ ਹੋ ਜਾਂਦਾ, ਉੱਦਾਂ ਹੋ ਜਾਂਦਾ। ਕੁਛ ਨਹੀਂ ਹੁੰਦਾ ਇਹ 'ਚ। ਇਹਦੀ ਜੀ ਮੂੰਹ 'ਚ ਲਾਰਵਾ ਜ਼ਰੂਰ ਹੁੰਦਾ ਵਾ, ਮਤਲਬ ਜ਼ਖਮ ਹੋ ਜਾਂਦਾ ਵਾ, ਹੋਰ ਕੁਛ ਨਹੀਂ ਹੁੰਦਾ। ਨਾ ਤਾਂ ਬੰਦਾ ਮਰਦਾ ਵਾ, ਨਾ ਕੋਈ ਮਤਲਬ ਏਡੀ ਵੱਡੀ ਕੋਈ ਸਮੱਸਿਆ ਹੁੰਦੀ ਆ। ਹਾਂ, ਦੰਦੀ ਜ਼ਰੂਰ ਵੱਢਦੀ ਆ ਇਹ। ਇਹਦੇ ਨਾਲ ਕੋਈ ਉਹ ਤਾਂ ਨਹੀਂ ਹੁੰਦਾ ਵੀ ਕੋਈ ਬੰਦਾ ਮਰ ਜੂਗਾ। ਊਂ ਦੰਦ ਹੁੰਦੇ ਤੇਜ਼ ਅਤੇ ਦੰਦੀ ਜ਼ਰੂਰ ਵੱਢ ਦਿੰਦੀ ਆ। ਅਤੇ ਇਹ ਕੋਈ ਆਪਣੇ ਘਰਾਂ ਕੋਲ ਰਹੇ, ਕੋਈ ਮਾੜੀ ਚੀਜ਼ ਨਹੀਂ ਹੈਗੀ। ਚੂਹੇ ਖਾਂਦੀ ਆ ਅਤੇ ਡੱਡੂ ਵਗੈਰਾ ਖਾਂਦੀ ਆ, ਗੰਦਗੀ ਜਿਹੜੀ ਹੁੰਦੀ ਆ ਉਹ ਸਾਫ਼ ਕਰਦੀ ਆ ਇਹ। ਇਹਨੂੰ ਮਾਰਿਆ ਨਾ ਕਰੋ, ਇਹਨੂੰ ਵੱਧ ਤੋਂ ਵੱਧ ਬਚਾਇਆ ਕਰੋ। ਇਹ ਵਧੀਆ ਚੀਜ਼ ਆ ਆਪਣੇ ਪਾਣੀ ਲਈ, ਪਵਨ ਲਈ, ਹਵਾ ਵਧੀਆ ਵਾ ਇਹਦੇ ਨਾਲ ਆਉਂਦੀ ਅਤੇ ਗੰਦਾ ਮੰਦੀਆਂ ਚੀਜ਼ਾਂ ਖਾਂਦੀ ਆ ਇਹ, ਗਲਿਆ ਸੜਿਆ ਮਾਸ, ਅਤੇ ਇਹ ਵਧੀਆ ਚੀਜ਼ ਆ।